ਤੇ ਯਾਦ ਰੱਖਿਆ ਜੇ, ਇੱਕ ਬੇਨਤੀ ਮੈਂ ਹੋਰ ਕਰਾਂ, ਆਪਣੇ ਪੁਰਾਤਨ ਗ੍ਰੰਥਾਂ ਦੇ ਵਿੱਚ ਨਾ ਵਿਦਵਾਨਾਂ ਨੇ ਚਾਰ ਤਰ੍ਹਾਂ ਦੇ ਪੱਖ ਰੱਖੇ। ਇੱਕ ਹੈ ਸਾਧ ਸੰਗਤ, ਜਦੋਂ ਕੇਵਲ ਆਪਾਂ ਰਸਨਾ ਦਾ ਰੂਪ ਧਾਰਨ ਕਰਕੇ ਉਹਨੂੰ ਜਪਣੇ ਆ, ਕੇਵਲ ਰਸਨਾ ਦੇ ਤੌਰ ਤੇ, ਜਿੱਥੋਂ ਭਗਤੀ ਦੇ ਮਾਰਗ ਦੀ ਆਰੰਭਤਾ ਹੁੰਦੀ ਹੈ, ਜਿਹਨੂੰ ਪਾਤਸ਼ਾਹ ਨੇ ਵੀ ਕਿਹਾ ਰਸਨਾ ਜਪੀਐ ਏਕ ਨਾਮ, ਹੇ ਰਸਨਾ ਜਪ ਗੋਬਿੰਦੋ। ਜਦੋਂ ਰਸਨਾ ਚੰਦ ਉਹਦੇ ਪਿਆਰ ਵਿੱਚ ਜਪਦੀ ਹੈ, ਇਹ ਬੈਖਰੀ ਹੈ। ਇਸ ਤੋਂ ਅੱਗੇ ਸਾਧ ਸੰਗਤ ਮਧਮਾ ਹੈ, ਜਿਹੜੀ ਮਧਮਾ ਦੀ ਖੇਡ ਨਾ ਜਿਹਨੂੰ ਬਾਣੀ ਕੰਠ ਹੋਵੇਗੀ। ਇਹ ਸਿੱਖੋ, ਅੱਜ ਆਏ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ, ਅਰਦਾਸ ਕਰਕੇ ਜਾਇਆ ਜੇ, ਬਾਪੂ ਕਿਰਪਾ ਕਰ ਕਿਤੇ ਸਾਨੂੰ ਤੇਰਾ ਜਾਪ ਸਾਹਿਬ ਕੰਠ ਹੋ ਜਾਏ, ਚੌਪਈ ਸਵਈਏ ਕੰਠ ਹੋ ਜਾਣ। ਤੇ ਸਾਡੇ ਬਜ਼ੁਰਗ ਕਿਹਾ ਕਰਦੇ ਸਨ ਕਿ ਜਿਹਨੂੰ ਬਾਣੀ ਕੰਠ ਏ ਨਾ, ਉਹ ਸਭ ਤੋਂ ਧਨਾਢ ਹੈ, ਉਹ ਸਭ ਤੋਂ ਉੱਚਾ ਹੈ, ਜਿਹਦੇ ਹਿਰਦੇ ਦੇ ਵਿੱਚ ਬਾਣੀ ਦਾ ਵਾਸ, ਹਿਰਦੇ 'ਚ ਬਾਣੀ ਵਸੀ ਹੋਏਗੀ, ਉਹਨੂੰ ਜ਼ਰੂਰ ਬਾਣੀ ਕੰਠ ਹੋਏਗੀ। ਇਹ ਸਾਧ ਸੰਗਤ ਮਧਮਾ ਇੱਕ ਦੀ ਪ੍ਰੈਕਟੀਕਲ ਕਰਿਆ ਜੇ, ਉੱਥੇ ਫਿਰ ਜ਼ੁਬਾਨ ਦੀ ਲੋੜ ਨਹੀਂ ਪੈਂਦੀ। ਸੁੱਤੇ ਸਿੱਧ ਬਿਨਾ ਰਸਨਾ ਤੋਂ ਬਾਣੀ ਦਾ ਜਾਪ ਹੋ ਰਿਹਾ, ਅੰਦਰ ਜਪਦਾ ਪਿਆ ਹੈ। ਇਸ ਤੋਂ ਅੱਗੇ ਹੈ ਸਾਧ ਸੰਗਤ ਬਸੰਤੀ। ਇਹਦੀ ਅੱਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਵਡਿਆਈ ਵਿਆਖਿਆ ਪਏ ਕਰਦੇ ਨੇ। ਕਹਿਣ ਲੱਗੇ ਬਸੰਤੀ ਦੇ ਤੌਰ ਤੇ ਇੱਕ ਖੇਡ ਵਾਪਰਦੀ ਏ ਅਧਿਆਤਮਿਕ ਜੀਵਨ ਵਿੱਚ। ਕਹਿਣ ਲੱਗੇ ਉੱਥੇ ਫਿਰ ਹੁਣ ਸੁੱਤੇ ਸਿੱਧ ਹਿਰਦਾ ਉਹਦੇ ਪਿਆਰ ਵਿੱਚ ਉਹਦੀ ਰੌ ਨੂੰ ਸਵੀਕਾਰ ਕਰਦਾ ਹੈ। ਸੁੱਤੇ ਸਿੱਧ ਹਿਰਦੇ ਵਿੱਚੋਂ ਬਿਨਾਂ ਜ਼ੁਬਾਨ ਤੋਂ, ਬਿਨਾਂ ਗਲੇ ਤੋਂ ਰੋਮ ਰੋਮ ਕਰਕੇ ਹੁਣ waheguru ਦੀ ਧੁਨ ਪਈ ਨਿਕਲਦੀ ਹੈ। ਹੁਣ ਸਾਧ ਸੰਗਤ ਕਹਿਣ ਦੀ ਲੋੜ ਨਹੀਂ, ਅਜੱਪਾ ਜਾਪ ਨਾ ਵਿਸਰੈ, ਅਜੱਪਾ ਜਾਪ ਦੀ ਬਰਕਤ ਮਿਲ ਗਈ। ਬਿਨ ਜਿਹਵਾ ਜੋ ਜਪੈ ਖਿਆਏ। ਵੇਖੋ, ਇਹ ਤੁਹਾਨੂੰ ਕਈ ਵਾਰੀ ਇਹ ਗੱਲਾਂ ਬੜੀਆਂ ਉਹ ਲੱਗਣਗੀਆਂ ਉਪਰੀਆਂ ਜੀਆਂ, ਪਰ ਨਹੀਂ ਸਾਧ ਸੰਗਤ, ਬਾਣੀ ਵਿੱਚ ਇਹਦਾ ਜ਼ਿਕਰ ਹੈ। ਜਿਹੜੇ ਰੱਬ ਦੇ ਪਿਆਰੇ ਸਾਧੂ ਜਨ, ਮਹਾਤਮਾ ਜਨ, ਇੱਥੇ ਜਿੰਨੇ ਵੀ ਜਥੇਦਾਰ ਸ਼੍ਰੀ ਇਸ ਤਖਤ ਤੇ ਸੇਵਾ ਕਰਦੇ ਨੇ, ਮੇਰਾ ਭਰੋਸਾ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਸੇਵਾ ਹੀ ਤਾਂ ਦਿੱਤੀ ਏ, ਉਹ ਸਾਧ ਸੰਗਤ ਇਸ ਬਰਕਤ ਨੂੰ ਮਾਣਦੇ ਹੋਏ ਨੇ, ਮਾਣਦੇ ਰਹੇ। ਜਿਵੇਂ ਜਥੇਦਾਰ ਮੋਨੀ ਜੀ ਦਾ ਆਪਾਂ ਜੀਵਨ ਪੜ੍ਹਨੇ ਆ, ਸਾਧ ਸੰਗਤ 12 ਸਾਲ ਮੌਨ ਧਾਰਨ ਕਰੀ ਰੱਖਿਆ, ਕਿੱਡੀ ਵੱਡੀ ਗੱਲ ਹੈ। ਭਾਵ ਉਹ ਸਾਧ ਸੰਗਤ ਹਿਰਦੇ ਤੋਂ ਜਦੋਂ ਪਿਆਰ ਬਣਦਾ, ਫਿਰ ਅੱਗੇ ਖੈ ਪਰਾ, ਉਹ ਸਾਧ ਸੰਗਤ ਬ੍ਰਹਮ ਦੀ ਅਭੇਦਤਾ ਦੀ ਬਾਤ ਖੈ ਰੋ ਵਿਚਾਰ। ਸਤਿਗੁਰ ਕਿਰਪਾ ਕਰਿਆ। ਜਦ ਦਾਤਾਰ ਜੀ ਕਹਿੰਦੇ ਨੇ ਸਿਮਰ ਸਿਮਰ ਤਾਂ ਕਉ ਖਉ ਜੀਵਾ।